ਹਾਂਜੀ ਸਰ, ਦੱਸ ਦਿਓ ਅੱਜ ਕੀ ਘਟਨਾ ਵਾਲੀ ਜਗ੍ਹਾ ਤੇ ਪਹੁੰਚੇ ਚੱਗੂਵਾਲ, ਕੀ ਕਹੋਗੇ?
ਦੇਖੋ ਜੀ, ਅੱਜ ਇੱਥੇ ਬੜੀ ਦੁਖਦਾਈ ਘਟਨਾ ਵਾਪਰੀ ਆ ਕਿ ਸਾਡੇ ਕਨਸਟੀਚੁਐਂਸੀ ਦੇ ਇੱਕ ਪਿੰਡ ਚੱਗੂਵਾਲ ਤੋਂ, ਇੱਕ ਮੁਕੰਦਪੁਰ ਤੋਂ ਦੋ ਸਾਡੇ ਸਾਥੀ ਜਿਹੜੇ ਆ, ਉਹ ਡੇਲੀ ਦੀ ਤਰ੍ਹਾਂ ਆਪਣੇ ਖੇਤਾਂ ਦੇ ਵਿੱਚ ਕੰਮ ਨੂੰ ਦੇਖਦੇ ਹੋਏ ਆਏ ਸੀ। ਜਦੋਂ ਕ੍ਰਾਸ ਕਰਨ ਲੱਗੇ, ਉੱਥੇ ਅਹ, ਪੈਰ ਸਲਿੱਪ ਹੋਣ ਕਰਕੇ ਉਹਨਾਂ ਦਾ ਜਿਹੜਾ ਵਾ ਇੱਕ ਬੰਦਾ ਜਿਹੜਾ ਸੀਗਾ ਚੱਗੂਵਾਲ ਵਾਲਾ, ਉਹ ਪਹਿਲਾਂ ਡੁੱਬ ਗਿਆ। ਫਿਰ ਉਹ ਥੋੜੀ ਦੇਰ ਬਾਅਦ ਜਦੋਂ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਮੁਕੰਦਪੁਰ ਤੋਂ ਸੀ ਸਾਥੀ, ਉਹ ਜਦੋਂ ਅੰਦਰ ਵੜੇ, ਉਹ ਵੀ ਵਿਚਾਰੇ ਉੱਥੇ ਖੁਦ ਉਹ ਡੁੱਬ ਗਏ ਆ। ਇਹ ਬੜੀ ਦੁਖਦਾਈ ਘਟਨਾ ਵਾ। ਸੋ ਪ੍ਰਸ਼ਾਸਨ ਜਿਹੜਾ ਉਹ ਪਿਛਲੇ ਦਿਨਾਂ ਤੋਂ ਜਿਹੜਾ ਲੱਗਾ ਵਾ, ਇੱਕ ਦੀ ਡੈੱਡ ਬੋਡੀ ਜਿਹੜੀ ਮਿਲ ਚੁੱਕੀ ਆ, ਦੂਸਰੀ ਦੀ ਵੀ ਜਿਹੜੀ ਆ ਉਹ ਡਏ ਆਪਣੀ ਜਦੋਜਹਿਦ ਕਰਨ। ਸੋ ਆਸ ਕਰਦੇ ਆ ਕਿ ਜਲਦੀ ਉਹਦੀ ਵੀ ਡੈੱਡ ਬੋਡੀ ਮਿਲ ਜੇ, ਕਿਉਂਕਿ ਸਾਰਾ ਜਿੱਥੇ ਪਰਿਵਾਰ ਜਿਹੜਾ ਉਹ ਵੀ ਦੁੱਖ ਦੀ ਘੜੀ ਦੇ ਵਿੱਚ, ਉਹਨਾਂ ਦੇ ਨਾਲ ਸਾਰਾ ਇੱਥੇ ਇਲਾਕਾ ਵੀ, ਇੱਥੇ ਸਾਰੇ ਲੋਕ ਇੱਥੇ ਇਕੱਠੇ ਹੋਏ ਨੇ। ਸੋ ਇਹ ਬੜੀ ਦੁਖਦਾਈ ਘਟਨਾ ਵਾ। ਸੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਇੱਥੇ ਪਹੁੰਚੇ ਆ, ਕਿਉਂਕਿ ਸਾਡੀ ਕਨਸਟੀਚੁਐਂਸੀ ਦੇ ਨੇ ਸਾਰੇ ਪਿੰਡ ਨੇ। ਸੋ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਡੈੱਡ ਬੋਡੀ ਮਿਲੇ, ਤਾਂ ਜੋ ਅਗਲੀ ਕਾਰਵਾਈ ਕਰ ਸਕਣ ਪਰਿਵਾਰ। ਧੰਨਵਾਦ।